ਦੇ ਰਹਿਣ ਵਾਲੇ। ਤੇ ਮੁਕੱਦਮਾ ਦਰਜ ਹੋਇਆ ਹੈ ਤੇ ਡੀਸੀਪੀ ਡੀਸੀਪੀ ਇਨਵੈਸਟੀਗੇਸ਼ਨ ਇੱਕ ਬੰਦਾ ਆਪਾਂ ਹੋਰ ਗ੍ਰਿਫਤਾਰ ਕੀਤਾ ਹੈ, ਦਿੱਲੀੋਂ ਆਪਾਂ ਲੈ ਕੇ ਆਏ ਹਾਂ। ਇਹ ਵੀ ਇਨਵੋਲਵ ਸੀਗਾ ਉਸ ਦਿਨ ਨਹੀਂ, ਗਰੁੱਪ ਹੈ ਨਾ।
ਜਿਹੜੇ ਵਾ- ਜਿਹੜੇ ਤਿੰਨ ਬੰਦੇ ਹੈਗੇ, ਤਿੰਨੇ ਜੇਲ੍ਹ ਦੇ ਆਏ ਸੀਗੇ?
ਮਾਮਲੇ 'ਚ ਕੀ
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤ ਹੈ ਭਾਈ।
ਜਿਹੜੀ ਜੇਲ੍ਹ 'ਚ ਗਏ ਨੇ, ਇਹ ਇਹੀ ਲੁੱਟਾਂ ਖੋਹਾਂ 'ਚ ਜੇਲ੍ਹ 'ਚ ਗਏ ਕਿ ਹੈਰੋਇਨ?
ਲੁ- ਹਾਂ, ਲੁੱਟ। ਬੋਲੇਰੋ ਇੱਕ ਵਾਰਦਾਤ ਹੋਈ ਸੀਗੀ ਤੇ ਸੀਸੀਟੀਵੀ ਕੈਪਚਰ ਹੋਇਆ ਸੀਗਾ। ਬੋਲੇਰੋ ਵਿੱਚੋਂ ਮੁੰਡੇ ਨਿਕਲੇ, ਉਹਨਾਂ ਨੇ ਕਿਸੇ ਨੂੰ ਘੇਰਿਆ।
ਮਾਮਲੇ 'ਚ ਕੀ
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤ ਹੈ ਭਾਈ।
ਜਿਹੜੀ ਜੇਲ੍ਹ 'ਚ ਗਏ ਨੇ, ਇਹ ਇਹੀ ਲੁੱਟਾਂ ਖੋਹਾਂ 'ਚ ਜੇਲ੍ਹ 'ਚ ਗਏ ਕਿ ਹੈਰੋਇਨ?
ਲੁ- ਹਾਂ, ਲੁੱਟ।
ਪ੍ਰੈਸ ਕਾਨਫਰੰਸ ਹੈ।
ਅੱਜ ਤਿੰਨ ਇਸ਼ੂਜ਼ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇੱਕ ਤਾਂ ਕੁਝ ਦੋ ਤਿੰਨ ਦਿਨ ਪਹਿਲੇ ਵਾਰਦਾਤ ਹੋਈ ਸੀਗੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਬੋਲੇਰੋ ਗੱਡੀ ਵਿੱਚ ਤਿੰਨ ਚਾਰ ਮੁੰਡੇ ਨਿਕਲਦੇ ਹੈ, ਇੱਕ ਬੰਦੇ ਨੂੰ ਕੁੱਟ ਰਹੇ ਹੈ ਤੇ ਖੋਹ ਕਰ ਰਹੇ ਹੈ। ਉਹ ਸਪੈਸ਼ਲ ਬ੍ਰਾਂਚ ਨੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ, ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਉਹ ਟਰੇਸ ਕਰ ਲਿਆ ਹੈ। ਇਹ ਇੱਕ ਹੀ ਪਿੰਡ ਦੇ ਤਿੰਨ ਮੁੰਡੇ ਸੀਗੇ ਜੀ, ਬੋਲੇਰੋ ਉਹਨਾਂ ਦੇ ਰਿਸ਼ਤੇਦਾਰ ਦੀ ਸੀਗੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ 'ਚ ਬਾਈ ਵਾਰਦਾਤਾਂ ਇਹ ਮੰਨੇ, ਨੌ ਪਰਚੇ ਇਹਨਾਂ 'ਤੇ ਪਹਿਲਾਂ ਹੀ ਦਰਜ ਹੈ ਜਿਹਦੇ ਵਿੱਚ ਇਹ ਜੇਲ੍ਹ ਕੱਟ ਕੇ ਆਏ ਅਲੱਗ-ਅਲੱਗ ਟਾਈਮ ਤੇ, ਕੋਈ ਦੋ ਮਹੀਨੇ ਪਹਿਲੇ ਆਇਆ, ਕੋਈ ਛੇ ਮਹੀਨੇ ਪਹਿਲੇ ਆਇਆ। ਪੱਚੀ ਛੱਬੀ ਸਾਲ ਇਹਨਾਂ ਦੀ ਉਮਰ ਹੈ। ਬਾਕੀ ਇਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ। ਦੂਜਾ, ਕੁਝ ਦਿਨ ਪਹਿਲਾਂ ਸੀ ਆਈ ਏ ਨੇ ਦੋ ਕਿਲੋ ਅਫੀਮ ਫੜੀ ਸੀਗੀ। ਉਹਦੀ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਦੇਖਦੇ ਹੋਏ ਦੋ ਕਿਲੋ ਅਫੀਮ ਓਪੀਅਮ ਪਿਓਰ ਦੁਬਾਰਾ ਫੜੀ ਗਈ ਹੈ। ਇੱਕ ਵਿਅਕਤੀ ਵੀ ਗ੍ਰਿਫਤਾਰ ਹੋਇਆ ਹੈ। ਟ੍ਰੇਨ 'ਚ ਚ- ਰੇਲਵੇ ਦੇ ਥਰੂ ਆਉਂਦਾ ਸੀਗਾ ਟ੍ਰੇਨ 'ਚ ਤੇ ਬਰੀਲੇ ਦਾ ਰਹਿਣ ਵਾਲਾ ਹੈ। ਇਹਦੀ ਵੀ ਆਪਾਂ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਕਰ ਰਹੇ ਹਾਂ। ਪਲੱਸ ਤੀਜਾ ਜਿਹੜਾ ਟਰੈਵਲ ਏਜੰਟ ਤੇ ਗੋਲੀ ਚਲੀ ਸੀਗੀ ਗੱਡੀ ਤੇ ਤੇ ਫਿਰੌਤੀ ਮੰਗੀ ਸੀਗੀ, ਇੱਕ ਹੋਰ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਤੇ ਹਰਿਆਣਾ ਦਾ ਰਹਿ- ਰਹਿਣ ਵਾਲਾ ਹੈ। ਇਹਨੇ ਤੇਰਾਂ ਤਰੀਕ ਨੂੰ ਵੀ ਰੇਕੀ ਕੀਤੀ ਸੀਗੀ। ਗੋਲੀ ਚਲਾਉਣ 'ਚ ਤਾਂ ਕੋਈ ਹੱਥ ਨਹੀਂ ਸੀਗਾ, but he was also involved, he is part of the same gang. ਇਹਦੀ ਵੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਗੱਲ ਕਰੀਏ, ਇਹ ਲਗਾਤਾਰ ਜਿਹੜੀਆਂ ਵਾਰਦਾਤਾਂ ਲੁੱਟ ਖੋਹਾਂ ਦੀ ਹੋ ਰਹੀਆਂ, ਬਲੈਰੋ ਗੱਡੀ ਦੇ ਵਿੱਚ ਕਿਹੜੇ ਲਗਾਤਾਰ ਵਾਰਦਾਤਾਂ ਕਰ ਰਹੇ, ਇਹ ਕਿੰਨੀਆਂ ਉਸ ਦਿਨ ਵਾਰਦਾਤਾਂ ਕੀਤੀਆਂ ਸੀ ਇਹਨਾਂ ਨੇ?
ਇਹ ਵੀ ਤਾਂ ਡਾਕੂਮੈਂਟਡ ਹੈ ਨਾ ਜੀ, ਕੁਝ ਕੁਝ ਇਦਾਂ ਦੀ ਵੀ ਹੋਣੀ ਹੈ ਜਿਹੜੀ ਅਨਰਿਪੋਰਟਡ ਹੈ।
ਇਹ ਰਾਤ ਦੇ ਸਮੇਂ ਕਰਦੇ ਸੀ ਜਾਂ ਦਿਨ ਦਿਹਾੜੇ ਵੀ ਵਾਰਦਾਤ?
ਲੇਟ ਨਾਈਟ।
ਕਿਹਦਾ ਲਗਾ ਲਗਾਤਾਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕਈ ਐਕਟਿਵਾ ਤੇ ਜਾ ਕੇ ਸੇਮ ਬੰਦੇ ਹੀ ਹੈ ਜਾਂ ਕੋਈ ਹੋਰ?
ਮੋਸਟ ਪ੍ਰੋਬਬਲੀ ਇਹ ਸੇਮ ਬੰਦੇ ਜੀ।
ਸਾਰੀ ਵਾਰਦਾਤ ਬਲੈਰੋ ਤੇ ਕੀਤੀ ਜਾਂ ਹੋਰ ਵੀ ਕੋਈ?
ਨਹੀਂ, ਹੋਰ ਪ- ਪੈਦਲ ਵੀ ਕੀਤੀਆਂ, ਕਿਸੇ ਹੋਰ ਦੇ ਬ- ਗੱਡੀ 'ਚ ਟੂ ਵੀਲਰ ਤੇ ਵੀ ਕੀਤੀਆਂ ਹੋਈਆਂ।
ਇਹ ਡਰੱਗ ਐਡਿਕਟ ਵੀ ਨੇ?
ਹਾਂ, ਉਹ ਨਸ਼ਾ ਕਰਦੇ ਹੈ।
ਪੰਦਰਾਂ ਦਿਨਾਂ ਦੇ ਵਿੱਚ ਅਠੱਤੀ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸਰ।
ਹਾਂ ਹਾਂ।
ਇਸ ਬਾਰੇ ਕੀ ਕਹਿਣਾ?
ਇਹ ਟ੍ਰੇਸ ਟ੍ਰੇਸ ਹੋ ਗਈ ਨਾ ਜੀ, ਪੰਜਾਹ ਪਰਸੈਂਟ, ਹਾਂ, ਆਲਮੋਸਟ ਸਾਰੀ ਟ੍ਰੇਸ ਹੈ।
ਠੀਕ ਹੈ।
ਠੀਕ ਹੈ।